ਪ੍ਰਧਾਨ ਮੰਤਰੀ ਜੀ ਦਾ ਜੋ ਕਿਹਾ ਜਾਂਦਾ ਹੈ, ਉਹ ਬੜੀ ਜ਼ਿੰਮੇਵਾਰੀ ਨਾਲ ਪ੍ਰਧਾਨ ਮੰਤਰੀ ਜੀ ਦਾ ਬਿਆਨ ਸਾਰੀ ਦੁਨੀਆ ਐਕਸੈਪਟ ਕਰਦੀ ਹੈ। ਕੋਈ ਮੈਨੂੰ ਉਸ ਤੇ ਕਮੈਂਟ ਕਰਨ ਦੀ ਲੋੜ ਨਹੀਂ, ਪਰ ਮੈਂ ਇੱਕੋ ਗੱਲ ਕਹਿ ਸਕਦਾ ਕਿ 1984 ਜਿਹੜਾ ਦਿੱਲੀ ਕਤਲੇਆਮ ਸਿੱਖਾਂ ਦਾ ਹੋਇਆ, ਉਸ ਵਕਤ ਸਭ ਤੋਂ ਚੰਗੀ ਸੇਵਾ, ਮੈਂ ਇਹਦੇ ਆਰਟੀਕਲ ਵੀ ਲਿਖੇ ਹੈ, ਉਹ ਵਿਜੇ ਕੁਮਾਰ ਮਲਹੋਤਰਾ ਔਰ ਮਦਨ ਲਾਲ ਖੁਰਾਣਾ, ਇਹ ਜਿਹੜੇ ਕਿ ਉਸ ਵਕਤ ਇਸ ਪਾਰਟੀ ਦੇ ਲੀਡਰ ਸਨ, ਉਹਨਾਂ ਨੇ ਕੀਤੀ। ਮਲਹੋਤਰਾ ਜੀ ਤੇ ਜਦੋਂ ਗਾਜ਼ੀਆਬਾਦ ਟ੍ਰੇਨ ਤੇ ਸਿੱਖਾਂ ਦਾ ਹਮਲਾ ਹੋਇਆ, ਆਪਣੇ ਵਰਕਰ ਲੈ ਕੇ ਉੱਥੇ ਪਹੁੰਚੇ, ਉਹਨਾਂ ਨੂੰ ਬਚਾਇਆ। ਹੁਣੀ ਮਲਹੋਤਰਾ ਜੀ ਦਾ ਜਦੋਂ ਨਿਧਨ ਹੋਇਆ, मैंने लेख लिखे हैं जो सब अखबारों में छपा है, ਔਰ ਇਸ ਬਾਤ ਕਾ ਨਾ, ਔਰ ਇਸ ਗੱਲ ਦਾ ਕਿ ਮਦਨ ਲਾਲ ਖੁਰਾਣਾ ਜੀ ਨੇ, ਸਾਰਾ ਮਹੱਲਾ ਉਹ ਜਾਣਦਾ ਹੈ, ਕਿਵੇਂ ਘਰਾਂ ਘਰਾਂ ਜਾ ਕੇ ਇਹਨਾਂ ਦੇ ਨਾਲ ਦੇ ਜਿੰਨੇ ਵੀ ਦੋਸਤ ਯਾਰ ਇਹਨਾਂ ਦਾ ਗਰੁੱਪ ਸੀ, ਪੂਰੀ ਮਦਦ ਕੀਤੀ ਔਰ ਇਸ ਬਾਤ ਤੇ ਸਾਰੀ ਦੁਨੀਆ ਨੂੰ ਪਤਾ ਹੈ ਔਰ ਲੋਕ ਇਹਦਾ ਐਪਰੀਸ਼ੀਏਟ ਕਰਦੇ ਹੈ। ਇਹ ਕਦੇ ਨਾ ਭੁੱਲੋ ਕਿ ਦਿੱਲੀ ਸ਼ਹਿਰ ਵਿੱਚ ਸਿੱਖਾਂ ਦੇ ਹੱਕ ਵਿੱਚ ਮਹੱਲੇਦਾਰ, ਗੁਆਂਢੀ ਅਣਗਿਣਤ ਆਏ। ਬਿਲਕੁਲ ਇਹ ਜਿਹੜੇ ਮਾਰਨ ਵਾਲੇ ਗੁੰਡੇ ਆਏ, ਇਹ ਹਾਇਰਡ ਸਨ। ਇਹ ਕਿਵੇਂ ਲਿਆਂਦੇ ਗਏ ਔਰ ਕਿਵੇਂ ਇੱਥੋਂ ਦੀਆਂ ਕਈ ਗੱਲਾਂ, ਉਹ ਜਿਹੜੇ ਕਈ ਇਲਾਕਿਆਂ 'ਚੋਂ ਕਈ ਲੋਕ ਕੱਢ ਕੱਢ ਕੇ ਜਿਨ੍ਹਾਂ ਨੂੰ ਸ਼ਰਾਬ ਵੰਡੀ ਗਈ, ਕੀਤਾ ਗਿਆ, ਉਹ ਹੋਰ ਹੈ। ਸਾਡੇ ਗੁਆਂਢੀਆਂ ਨੇ ਹਰ ਜਗ੍ਹਾ ਲੋਕਾਂ ਦੀ ਮਦਦ ਕੀਤੀ ਔਰ ਸਿੱਖਾਂ ਨੂੰ ਇਸ ਗੱਲ ਦੀ ਕਦਰ ਹੈ। ਉਹ ਛੱਡੋ, ਜਦੋਂ ਗੁਰਦੁਆਰਾ ਸਾਹਿਬਾਨ ਦੀ ਰਿਪੇਅਰ ਸ਼ੁਰੂ ਹੋਈ ਤਾਂ ਸਭ ਤੋਂ ਪਹਿਲਾਂ ਕੌਣ ਆਇਆ ਉੱਠ ਕੇ? ਐਸਕਾਰਟ ਵਾਲੇ ਫਰੀਦਾਬਾਦ ਹੈ। ਸਾਰਾ ਗੁਰਦੁਆਰਿਆਂ ਦੇ ਖਰਚਾ ਉਹਨਾਂ ਨੇ ਆ ਕੇ ਕਿਹਾ, ਗਿਆਨੀ ਜੀ ਕੋਲ ਆਏ, ਗਿਆਨੀ ਜੀ ਰਾਜਪਤੀ, ਕਿ ਮੈਂ ਸਾਰੇ ਗੁਰਦੁਆਰਿਆਂ ਦੀ ਰਿਪੇਅਰ ਕਰਨਾ। ਸੋ ਸਾਰਾ ਪੈਸਾ ਉਹਨਾਂ ਨੇ ਸੰਗਤਪੁਰੀ ਜੀ ਉਦੋਂ ਗੁਰਦੁਆਰੇ ਦੇ ਪ੍ਰਧਾਨ ਸਨ, ਉਹਨਾਂ ਨੂੰ ਦਿੱਤਾ, ਗੁਰਦੁਆਰੇ ਦੀ ਰਿਪੇਅਰ ਹੋਈ। ਸੋ ਇਸ ਬਾਰੇ ਤਾਂ ਕਦੀ ਮੁਨਕਰ ਹੀ ਨਹੀਂ ਕਿ ਜਿਹੜੀ ਆਮ ਲੋਕਾਂ ਨੇ ਸਾਡੀ ਕਿਵੇਂ ਮਦਦ ਕੀਤੀ। ਦੇਖੋ, ਗੱਲ ਸਮਝ ਲਓ, ਇਹ ਜਿਹੜੀ ਇੰਦਰਾ ਜੀ ਦੇ ਜਾਣ ਤੋਂ ਬਾਅਦ ਹਮਲਾ ਸ਼ੁਰੂ ਹੋਇਆ, ਇਹ ਸਪਾਂਸਰਡ ਸੀ। ਇਹ ਆਮ ਲੋਕ ਨਹੀਂ ਉੱਠੇ। ਇਹ ਜਦ ਤੱਕ ਕਿ ਖੂਨ ਦਾ ਬਦਲਾ ਖੂਨ ਦਾ ਨਾਅਰਾ ਦੇਣ ਵਾਲੇ ਲੀਡਰ ਉੱਠ ਕੇ ਉਹਨਾਂ ਨੇ ਮੀਟਿੰਗ ਕੀਤੀ। ਮੀਟਿੰਗ ਵਿੱਚ ਉਹਨਾਂ ਨੇ ਕਾਂਗਰਸ ਐਮਪੀਆਂ ਦੀਆਂ ਡਿਊਟੀਆਂ ਲਾਈਆਂ, ਅੱਗੇ ਜਾਓ। ਇਹ ਸਾਰਿਆਂ ਨੂੰ ਪਤਾ ਹੈ, ਇਹ ਆ ਚੁੱਕਾ ਹੈ, ਨਾਨਾਵਤੀ ਦੀ ਰਿਪੋਰਟ 'ਚ ਆ ਚੁੱਕਾ ਹੈ, ਉੱਥੇ ਲੋਕ ਪੇਸ਼ ਹੋਏ, ਉਸ ਬਾਰੇ ਸਾਨੂੰ ਕੋਈ ਇਨਕਾਰ ਨਹੀਂ। ਲੇਕਿਨ ਅਸੀਂ ਕਦੇ ਵੀ ਸ਼ਹਿਰ ਦੀ ਜਨਤਾ ਦੇ ਖਿਲਾਫ ਨਹੀਂ। ਸ਼ਹਿਰ ਦੇ ਲੋਕਾਂ ਨੇ ਬੜੀ ਮਦਦ ਕੀਤੀ, ਉਸ ਲਈ ਹਮੇਸ਼ਾ ਅਸੀਂ ਉਹਨਾਂ ਦੇ ਰਿਣੀ। देखो, ये तो डिमांड कभी ख़त्म नहीं होगी कि जो कत्लेआम हुआ है, ਉਹਦਾ ਅਸਲ ਦੋਸ਼ੀ, ਜਿਹੜੀ ਮੈਂ ਜਿੱਦਾਂ ਪਾਰਲੀਮੈਂਟ 'ਚ ਮੈਂ ਬੋਲਿਆ ਕਿ ਉਸ ਵਕਤ ਦੇ ਪੁਲਿਸ ਅਫਸਰ, ਉਸ ਵਕਤ ਦਾ ਐਲਜੀ, ਉਸ ਵਕਤ ਦਾ ਪੁਲਿਸ ਕਮਿਸ਼ਨਰ, ਇਹ ਅਸਲ ਦੋਸ਼ੀ ਤਾਂ ਹੈ।
ਅਸੀਂ ਇੱਕ ਦੂਜੇ ਦੇ ਲੀਡਰਾਂ ਦੇ ਬਾਰੇ ਤੇ ਆ ਹੀ ਰਿਹਾ, ਸੱਜਣ ਕੁਮਾਰ ਜੇਲ੍ਹ 'ਚ ਹੈ, ਬਾਕੀ ਕਈ ਮਰ ਗਏ। ਲੇਕਿਨ ਜਿਹੜੀ ਅਸਲ ਗੱਲ ਹੈ ਕਿ ਜਿਹੜੀ ਸਰਕਾਰੀ ਮਸ਼ੀਨਰੀ ਉਸ ਵਕਤ ਸੀ, ਉਹਨਾਂ ਦੀ ਡਿਊਟੀ ਨਹੀਂ ਨਿਭਾਈ ਆਪਣੀ। ਕਿਸੇ ਪੁਲਿਸ ਨੇ ਬਚਾਏ ਸਿੱਖ? ਕਿਸੇ ਨੇ ਰੋਕਿਆ? ਉਲਟਾ ਨੁਕਸਾਨ ਹੋਇਆ। ਉਲਟਾ ਪੁਲਿਸ ਵਾਲਿਆਂ ਨੇ ਸਿੱਖਾਂ ਦੇ ਹਮਲੇ ਆਪ ਕੀਤੇ। ਇਹ ਮੇਰੀ ਪਾਰਲੀਮੈਂਟ 'ਚ ਸਪੀਚ ਹੈ, ਉਹ ਸੁਣ ਲਓ। ਇਹ ਤੇ ਕੋਈ ਔਰ ਨਾਨਾਵਤੀ ਦੀ ਰਿਪੋਰਟ ਵਿੱਚ, ਉਸ ਤੋਂ ਬਾਅਦ ਕਮਿਸ਼ਨਰ ਦੀ ਰਿਪੋਰਟ ਵਿੱਚ, ਸਾਰੇ ਉਸ ਵਕਤ ਦੇ ਪੁਲਿਸ ਸੁਪਰਡੈਂਟ ਪੁਲਿਸਾਂ ਦੇ ਕਿੰਨਿਆਂ ਦੇ ਨਾਂ ਛਪੇ, ਉਹਨਾਂ ਦੇ ਕੋਈ ਇਨਕੁਆਰੀ ਨਹੀਂ। ਮੈਂ ਤਾਂ ਪਾਰਲੀਮੈਂਟ 'ਚ ਚਿਦੰਬਰਮ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜਿਹੜੀ ਇਹ ਰਿਪੋਰਟ 17 ਅਫਸਰ ਜਿਹਦੇ ਦੇ ਖਿਲਾਫ ਲਿਖਿਆ ਗਿਆ, ਕੀ ਐਕਸ਼ਨ ਲਿਆ? ਬਸ ਇਹ ਤੇ ਇਸ ਕਰਕੇ ਉਹ ਤੇ ਸਾਡੀ ਡਿਮਾਂਡ ਕਾਇਮ ਹੈ ਹੁਣ ਤੱਕ। ਸਵਾਲ ਹੈ ਕਿ ਮੇਰੀ ਪਾਰਲੀਮੈਂਟ ਦੀ ਸਪੀਚ 2010 ਦੀ ਹੈ, ਉਸ ਵਕਤ ਸਰਕਾਰ ਇਹਨਾਂ ਦੀ ਸੀ। ਉਸ ਵਕਤ ਅਸੀਂ ਕਿਹਾ ਵੀ ਜਿਹੜੇ ਪੁਲਿਸ ਬੰਦੇ ਆ, ਆਫਟਰ ਆਲ ਜਿੰਨੇ ਕਮਿਸ਼ਨ ਬਣੇ ਆ, ਉਹਨਾਂ ਦੀਆਂ ਰਿਪੋਰਟਾਂ ਪਈਆਂ, ਉਹਨਾਂ ਦੀ ਰਿਪੋਰਟਾਂ ਤੇ ਕਿਉਂ ਨਹੀਂ ਲਾਗੂ ਹੋਈਆਂ ਹੁਣ ਤੱਕ? ਇਹ ਤਾਂ ਸਾਡੀ ਡਿਮਾਂਡ ਹੁਣ ਤੱਕ ਵੀ ਕਾਇਮ ਹੈ। ਠੀਕ ਹੈ, ਉਸ ਮੌਕੇ ਦਾ ਐਲਜੀ ਵੀ ਡੈਥ ਹੋ ਗਈ, ਅਫਸਰ ਵੀ ਕਈ ਮਰ ਗਏ, ਲੇਕਿਨ ਸਵਾਲ ਤੇ ਹੈ ਕਿ ਉਹਨਾਂ ਦੀਆਂ ਪੈਨਸ਼ਨਾਂ ਹੀ ਰੁਕ ਜਾਂਦੀਆਂ। ਦੇਖੋ ਵੀ मैं अब इस मुकाबला में नहीं करना चाहता। सवाल है, हमारी डिमांड उस वक्त एक है, ਹਰ ਸਰਕਾਰ ਦੀ ਡਿਊਟੀ ਹੈ ਇਨਸਾਫ ਦੇਵੇ। ਇਹ ਹੋਰ ਸਰਕਾਰਾਂ ਹੈ ਕਿਸ ਕੰਮ ਲਈ? ਪ੍ਰਧਾਨ ਮੰਤਰੀ ਜੀ ਦਾ ਜੋ ਕਿਹਾ ਜਾਂਦਾ ਹੈ, ਉਹ ਬੜੀ ਜ਼ਿੰਮੇਵਾਰੀ ਨਾਲ ਪ੍ਰਧਾਨ ਮੰਤਰੀ ਜੀ ਦਾ ਬਿਆਨ ਸਾਰੀ ਦੁਨੀਆ ਐਕਸੈਪਟ ਕਰਦੀ ਹੈ। ਕੋਈ ਮੈਨੂੰ ਉਸ ਤੇ ਕਮੈਂਟ ਕਰਨ ਦੀ ਲੋੜ ਨਹੀਂ, ਪਰ ਮੈਂ ਇੱਕੋ ਗੱਲ ਕਹਿ ਸਕਦਾ ਕਿ 1984 ਜਿਹੜਾ ਦਿੱਲੀ ਕਤਲੇਆਮ ਸਿੱਖਾਂ ਦਾ ਹੋਇਆ, ਉਸ ਵਕਤ ਸਭ ਤੋਂ ਚੰਗੀ ਸੇਵਾ, ਮੈਂ ਇਹਦੇ ਆਰਟੀਕਲ ਵੀ ਲਿਖੇ ਹੈ, ਉਹ ਵਿਜੇ ਕੁਮਾਰ ਮਲਹੋਤਰਾ ਔਰ ਮਦਨ ਲਾਲ ਖੁਰਾਣਾ, ਇਹ ਜਿਹੜੇ ਕਿ ਉਸ ਵਕਤ ਇਸ ਪਾਰਟੀ ਦੇ ਲੀਡਰ ਸਨ, ਉਹਨਾਂ ਨੇ ਕੀਤੀ। ਮਲਹੋਤਰਾ ਜੀ ਤੇ ਜਦੋਂ ਗਾਜ਼ੀਆਬਾਦ ਟ੍ਰੇਨ ਤੇ ਸਿੱਖਾਂ ਦਾ ਹਮਲਾ ਹੋਇਆ, ਆਪਣੇ ਵਰਕਰ ਲੈ ਕੇ ਉੱਥੇ ਪਹੁੰਚੇ, ਉਹਨਾਂ ਨੂੰ ਬਚਾਇਆ। ਹੁਣੀ ਮਲਹੋਤਰਾ ਜੀ ਦਾ ਜਦੋਂ ਨਿਧਨ ਹੋਇਆ, मैंने लेख लिखे हैं जो सब अखबारों में छपा है और इस बात का ना ਔਰ ਇਸ ਗੱਲ ਦਾ ਕਿ ਮਦਨ ਲਾਲ ਖੁਰਾਣਾ ਜੀ ਨੇ ਸਾਰਾ ਮਹੱਲਾ ਉਹ ਜਾਣਦਾ ਹੈ, ਕਿਵੇਂ ਘਰਾਂ ਘਰਾਂ ਜਾ ਕੇ ਇਹਨਾਂ ਦੇ ਨਾਲ ਦੇ ਜਿੰਨੇ ਵੀ ਦੋਸਤ ਯਾਰ ਇਹਨਾਂ ਦਾ ਗਰੁੱਪ ਸੀ, ਪੂਰੀ ਮਦਦ ਕੀਤੀ ਔਰ ਇਸ ਬਾਤ ਤੇ ਸਾਰੀ ਦੁਨੀਆ ਨੂੰ ਪਤਾ ਹੈ ਔਰ ਲੋਕ ਇਹਦਾ ਐਪਰੀਸ਼ੀਏਟ ਕਰਦੇ ਹੈ। ਇਹ ਕਦੇ ਨਾ ਭੁੱਲੋ ਕਿ ਦਿੱਲੀ ਸ਼ਹਿਰ ਵਿੱਚ ਸਿੱਖਾਂ ਦੇ ਹੱਕ ਵਿੱਚ ਮਹੱਲੇਦਾਰ, ਗੁਆਂਢੀ ਅਣਗਿਣਤ ਆਏ। ਬਿਲਕੁਲ ਇਹ ਜਿਹੜੇ ਮਾਰਨ ਵਾਲੇ ਗੁੰਡੇ ਆਏ, ਇਹ ਹਾਇਰਡ ਸਨ। ਇਹ ਕਿਵੇਂ ਲਿਆਂਦੇ ਗਏ ਔਰ ਕਿਵੇਂ ਇੱਥੋਂ ਦੀਆਂ ਕਈ ਗੱਲਾਂ, ਉਹ ਜਿਹੜੇ ਕਈ ਇਲਾਕਿਆਂ 'ਚੋਂ ਕਈ ਲੋਕ ਕੱਢ ਕੱਢ ਕੇ ਜਿਨ੍ਹਾਂ ਨੂੰ ਸ਼ਰਾਬ ਵੰਡੀ ਗਈ, ਕੀਤਾ ਗਿਆ, ਉਹ ਹੋਰ ਹੈ। ਸਾਡੇ ਗੁਆਂਢੀਆਂ ਨੇ ਹਰ ਜਗ੍ਹਾ ਲੋਕਾਂ ਦੀ ਮਦਦ ਕੀਤੀ ਔਰ ਸਿੱਖਾਂ ਨੂੰ ਇਸ ਗੱਲ ਦੀ ਕਦਰ ਹੈ। ਉਹ ਛੱਡੋ, ਜਦੋਂ ਗੁਰਦੁਆਰਾ ਸਾਹਿਬਾਨ ਦੀ ਰਿਪੇਅਰ ਸ਼ੁਰੂ ਹੋਈ ਤਾਂ ਸਭ ਤੋਂ ਪਹਿਲਾਂ ਕੌਣ ਆਇਆ ਉੱਠ ਕੇ? ਐਸਕਾਰਟ ਵਾਲੇ ਫਰੀਦਾਬਾਦ ਆਏ। ਸਾਰਾ ਗੁਰਦੁਆਰਿਆਂ ਦੇ ਖਰਚਾ ਉਹਨਾਂ ਨੇ ਆ ਕੇ ਕਿਹਾ, ਗਿਆਨੀ ਜੀ ਕੋਲ ਆਏ, ਗਿਆਨੀ ਜੀ ਰਾਜਪਤੀ ਕਿ ਮੈਂ ਸਾਰੇ ਗੁਰਦੁਆਰਿਆਂ ਦੀ ਰਿਪੇਅਰ ਕਰਨਾ। ਸੋ ਸਾਰਾ ਪੈਸਾ ਉਹਨਾਂ ਨੇ, ਸੰਗਤਪੁਰੀ ਜੀ ਉਦੋਂ ਗੁਰਦੁਆਰੇ ਦੇ ਪ੍ਰਧਾਨ ਸਨ, ਉਹਨਾਂ ਨੂੰ ਦਿੱਤਾ, ਗੁਰਦੁਆਰੇ ਦੀ ਰਿਪੇਅਰ ਹੋਈ। ਸੋ ਇਸ ਬਾਰੇ ਤਾਂ ਕਦੀ ਮੁਨਕਰ ਹੀ ਨਹੀਂ ਕਿ ਜਿਹੜੀ ਆਮ ਲੋਕਾਂ ਨੇ ਸਾਡੀ ਕਿਵੇਂ ਮਦਦ ਕੀਤੀ। ਦੇਖੋ, ਗੱਲ ਕੀ ਸਮਝ ਲਓ, ਇਹ ਜਿਹੜੀ ਇੰਦਰਾ ਜੀ ਦੇ ਜਾਣ ਤੋਂ ਬਾਅਦ ਹਮਲਾ ਸ਼ੁਰੂ ਹੋਇਆ, ਇਹ ਸਪਾਂਸਰਡ ਸੀ। ਇਹ ਆਮ ਲੋਕ ਨਹੀਂ ਉੱਠੇ। ਇਹ ਜਦ ਤੱਕ ਕਿ ਖੂਨ ਦਾ ਬਦਲਾ ਖੂਨ ਦਾ ਨਾਅਰਾ ਦੇਣ ਵਾਲੇ ਲੀਡਰ ਉੱਠ ਕੇ ਉਹਨਾਂ ਨੇ ਮੀਟਿੰਗ ਕੀਤੀ, ਮੀਟਿੰਗ 'ਚ ਉਹਨਾਂ ਨੇ ਕਾਂਗਰਸ ਐਮਪੀਆਂ ਦੀਆਂ ਡਿਊਟੀਆਂ ਲਾਈਆਂ, ਅੱਗੇ ਜਾਓ। ਇਹ ਸਾਰਿਆਂ ਨੂੰ ਪਤਾ ਹੈ, ਇਹ ਆ ਚੁੱਕਾ ਹੈ, ਨਾਨਾਵਤੀ ਦੀ ਰਿਪੋਰਟ 'ਚ ਆ ਚੁੱਕਾ ਹੈ, ਉੱਥੇ ਲੋਕ ਪੇਸ਼ ਹੋਏ, ਉਸ ਬਾਰੇ ਸਾਨੂੰ ਕੋਈ ਇਨਕਾਰ ਨਹੀਂ। ਲੇਕਿਨ ਅਸੀਂ ਕਦੇ ਵੀ ਸ਼ਹਿਰ ਦੀ ਜਨਤਾ ਦੇ ਖਿਲਾਫ ਨਹੀਂ। ਸ਼ਹਿਰ ਦੇ ਲੋਕਾਂ ਨੇ ਬੜੀ ਮਦਦ ਕੀਤੀ, ਉਸ ਲਈ ਹਮੇਸ਼ਾ ਅਸੀਂ ਉਹਨਾਂ ਦੇ ਰਿਣੀ। देखो, ये तो डिमांड कभी ख़त्म नहीं होगी कि जो कत्लेआम हुआ है, ਉਹਦਾ ਅਸਲ ਦੋਸ਼ੀ ਜਿਹੜੀ ਮੈਂ ਜਿੱਦਾਂ ਪਾਰਲੀਮੈਂਟ 'ਚ ਮੈਂ ਬੋਲਿਆ ਕਿ ਉਸ ਵਕਤ ਦੇ ਪੁਲਿਸ ਅਫਸਰ, ਉਸ ਵਕਤ ਦਾ ਐਲਜੀ, ਉਸ ਵਕਤ ਦਾ ਪੁਲਿਸ ਕਮਿਸ਼ਨਰ, ਇਹ ਅਸਲ ਦੋਸ਼ੀ ਤਾਂ ਹੈ। ਅਸੀਂ ਇੱਕ ਦੂਜੇ ਦੇ ਲੀਡਰਾਂ ਦੇ ਬਾਰੇ ਤੇ ਆ ਹੀ ਰਿਹਾ, ਸੱਜਣ ਕੁਮਾਰ ਜੇਲ੍ਹ 'ਚ ਹੈ, ਬਾਕੀ ਕਈ ਮਰ ਗਏ, ਲੇਕਿਨ ਜਿਹੜੀ ਅਸਲ ਗੱਲ ਹੈ ਕਿ ਜਿਹੜੀ ਸਰਕਾਰੀ ਮਸ਼ੀਨਰੀ ਉਸ ਵਕਤ ਸੀ, ਉਹਨਾਂ ਦੀ ਡਿਊਟੀ ਨਹੀਂ ਨਿਭਾਈ ਆਪਣੀ। ਕਿਸੇ ਪੁਲਿਸ ਨੇ ਬਚਾਏ ਸਿੱਖ? ਕਿਸੇ ਨੇ ਰੋਕਿਆ? ਉਲਟਾ ਨੁਕਸਾਨ ਹੋਇਆ। ਉਲਟਾ ਪੁਲਿਸ ਵਾਲਿਆਂ ਨੇ ਸਿੱਖਾਂ ਤੇ ਹਮਲੇ ਆਪ ਕੀਤੇ। ਇਹ ਮੇਰੀ ਪਾਰਲੀਮੈਂਟ 'ਚ ਸਪੀਚ ਹੈ, ਉਹ ਸੁਣ ਲਓ। ਇਹ ਤੇ ਕੋਈ ਔਰ ਨਾਨਾਵਤੀ ਦੀ ਰਿਪੋਰਟ ਵਿੱਚ, ਉਸ ਤੋਂ ਬਾਅਦ ਕਮਿਸ਼ਨਰ ਦੀ ਰਿਪੋਰਟ ਵਿੱਚ, ਸਾਰੇ ਉਸ ਵਕਤ ਦੇ ਪੁਲਿਸ ਸੁਪਰਡੈਂਟ ਪੁਲਿਸਾਂ ਦੇ ਕਿੰਨਿਆਂ ਦੇ ਨਾਂ ਛਪੇ, ਉਹਨਾਂ ਦੇ ਕੋਈ ਇਨਕੁਆਇਰੀ ਨਹੀਂ। ਮੈਂ ਤਾਂ ਪਾਰਲੀਮੈਂਟ 'ਚ ਚਿਦੰਬਰਮ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜਿਹੜੀ ਇਹ ਰਿਪੋਰਟ 17 ਅਫਸਰ ਜਿਹਦੇ ਦੇ ਖਿਲਾਫ ਲਿਖਿਆ ਗਿਆ, ਕੀ ਐਕਸ਼ਨ ਲਿਆ? ਬਸ ਇਹ ਤੇ ਇਸ ਕਰਕੇ ਉਹੀ ਤੇ ਸਾਡੀ ਡਿਮਾਂਡ ਕਾਇਮ ਹੈ ਹੁਣ ਤੱਕ। ਸਵਾਲ ਹੈ ਕਿ ਮੇਰੀ ਪਾਰਲੀਮੈਂਟ ਦੀ ਸਪੀਚ 2010 ਦੀ ਹੈ, ਉਸ ਵਕਤ ਸਰਕਾਰ ਇਹਨਾਂ ਦੀ ਸੀ। ਉਸ ਵਕਤ ਅਸੀਂ ਕਿਹਾ ਵੀ ਜਿਹੜੇ ਪੁਲਿਸ ਬੰਦੇ ਆ, ਆਫਟਰ ਆਲ ਜਿੰਨੇ ਕਮਿਸ਼ਨ ਬਣੇ ਆ, ਉਹਨਾਂ ਦੀਆਂ ਰਿਪੋਰਟਾਂ ਪਈਆਂ, ਉਹਨਾਂ ਦੀ ਰਿਪੋਰਟਾਂ ਤੇ ਕਿਉਂ ਨਹੀਂ ਲਾਗੂ ਹੋਈਆਂ ਹੁਣ ਤੱਕ? ਇਹ ਤਾਂ ਸਾਡੀ ਡਿਮਾਂਡ ਹੁਣ ਤੱਕ ਵੀ ਕਾਇਮ ਹੈ। ਠੀਕ ਹੈ, ਉਸ ਮੌਕੇ ਦਾ ਐਲਜੀ ਵੀ ਡੈਥ ਹੋ ਗਈ, ਅਫਸਰ ਵੀ ਕਈ ਮਰ ਗਏ, ਲੇਕਿਨ ਸਵਾਲ ਤੇ ਹੈ ਕਿ ਉਹਨਾਂ ਦੀਆਂ ਪੈਨਸ਼ਨਾਂ ਹੀ ਰੁਕ ਜਾਂਦੀਆਂ। देखो भी, मैं अब इस मुकाबला मैं नहीं करना चाहता। सवाल है, हमारी डिमांड ਉਸ ਵਕਤ ਇੱਕ ਹੈ, ਹਰ ਸਰਕਾਰ ਦੀ ਡਿਊਟੀ ਹੈ ਇਨਸਾਫ ਦੇਵੇ। ਇਹ ਹੋਰ ਸਰਕਾਰਾਂ ਹੈ ਕਿਸ ਕੰਮ ਲਈ?